ਜਾਗੋ ਦੀ ਤਿਆਰੀ ਤੇ ਸੋਹਣੀ ਹੋ ਗਈ, ਮਹਿਮਾਨ ਆਉਂਦੇ ਹੀ ਹੋਣੇ, ਛੇਤੀ ਕਰੋ, ਤਿਆਰ ਹੋ ਜਾਓ, ਨਾਨਕੇ ਦਾਦਕੇ ਦੇਖਦੇ ਅੱਜ ਕੌਣ ਕਿੰਨੇ ਪਾਣੀ 'ਚ ਹੈ। ਮਾਹੀ ਨੇ ਆਪਣੀ ਧੀ ਦੇ ਵਿਆਹ ਦੀ ਜਾਗੋ ਦੌਰਾਨ ਆਪਣੇ ਪੇਕੇ ਤੇ ਸਹੁਰੇ ਦੇ ਰਿਸ਼ਤੇਦਾਰਾਂ ਨੂੰ ਆਖਿਆ। ਹਾਂ ਹਾਂ, ਅੱਜ ਪਤਾ ਲੱਗ ਜਾਊ ਤੇਰੇ ਪੇਕਿਆਂ ਦਾ ਵੀ, ਮਾਹੀ ਦੀ ਨਨਦ ਨੇ ਬੜੇ ਈ ਨਹੋਰੇ ਜੇ ਨਾਲ ਆਖਿਆ, ਜੋ ਕਿ ਮਾਹੀ ਦੇ ਪੇਕਿਆਂ ਨੂੰ ਪਸੰਦ ਨਹੀਂ ਸੀ ਕਰਦੀ, ਗਰੀਬ ਜੋ ਸੀ। ਪਰ ਇਸ ਦੇ ਉਲਟ ਮਾਹੀ ਦੀ ਸੱਸ ਬਹੁਤ ਮਾਣ ਇੱਜ਼ਤ ਦਿੰਦੀ ਸੀ, ਕਿਉਂਕਿ ਉਸਦੇ ਪੁੱਤ ਦੀ ਮੌਤ ਤੋਂ ਬਾਅਦ ਨੂੰਹ ਦੇ ਪੇਕੇ ਹੀ ਉਸਦੀ ਹਰ ਮਦਦ ਕਰਨ ਲਈ ਤਿਆਰ ਰਹਿੰਦੇ ਸੀ। ਭਲੇ ਹੀ ਪੈਸੇ ਪੱਖੋਂ ਗਰੀਬ ਸੀ, ਪਰ ਰਿਸ਼ਤੇ ਨਿਭਾਉਣ ਵਿੱਚ ਸਭ ਤੋਂ ਅਮੀਰ ਸੀ। ਸਭ ਮਹਿਮਾਨ ਪਹੁੰਚੇ ਤੇ ਚਾਹ ਨਾਲ ਪਕੌੜੇ ਛਕਣ ਤੋਂ ਬਾਅਦ ਹੌਲੀ-ਹੌਲੀ ਜਾਗੋ ਕੱਢਣੀ ਸ਼ੁਰੂ ਕੀਤੀ। ਸਭ ਦਾਦਕੇ ਤੇ ਨਾਨਕੇ ਆਪਣੇ ਆਪਣੇ ਵੱਲੋਂ ਬੋਲੀਆਂ ਪਾ ਪਾ ਕੇ ਮਾਹੌਲ ਹੋਰ ਵੀ ਖੁਸ਼ਨੁਮਾ ਬਣਾ ਰਹੇ ਸੀ। ਬੋਲੀਆਂ ਬੋਲੀਆਂ ਵਿੱਚ ਇੱਕ ਦੂਜੇ ਨੂੰ ਉਲਾਂਭੇ ਵੀ ਦਿੱਤੇ ਜਾ ਰਹੇ ਸੀ ਤੇ ਹਾਸਾ ਠੱਠਾ ਵੀ ਚੱਲ ਰਿਹਾ ਸੀ। ਜਾਗੋ ਦਾ ਪ੍ਰੋਗਰਾਮ ਬਹੁਤ ਸੋਹਣਾ ਹੋ ਨਿਬੜਿਆ ਸੀ। ਹੁਣ ਸਭ ਰੋਟੀ ਖਾਣ ਲੱਗੇ ਤਾਂ ਮਾਹੀ ਵੀ ਆਪਣੀ ਸੱਸ ਲਈ ਪਲੇਟ ਲਗਾ ਰਹੀ ਸੀ ਤੇ ਉਸ ਦੀ ਨਨਦ ਪਹੁੰਚ ਗਈ ਤੇ ਖਾਣ ਪੀਣ ਦੇ ਸਮਾਨ ਵੱਲ ਦੇਖਦੇ ਹੋਏ ਕਹਿਣ ਲੱਗੀ, ਲੈ ਦੱਸ, ਉਹੀ ਦਾਲਾਂ, ਕੋਈ ਚੰਗੀ ਜਿਹੀ ਸਬਜ਼ੀ ਹੀ ਬਣਵਾ ਲੈਂਦੇ ਤੇ ਆਹ ਕੀ ਜਲੇਬੀਆਂ ਮੱਥੇ ਮਾਰੀਆਂ, ਰਾਤ ਦੀ ਰੋਟੀ 'ਚ ਹਲਵਾ ਬਣਵਾ ਲੈਂਦੇ ਗਾਜਰ ਦਾ ਜਾਂ ਮੂੰਗ ਦਾਲ ਦਾ। ਭੈਣ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿਵੇਂ ਤੁਹਾਡੀ ਭਤੀਜੀ ਦੀ ਪੜ੍ਹਾਈ ਪੂਰੀ ਕੀਤੀ ਹੈ ਤੇ ਵਿਆਹ ਵੀ ਕਿਸ ਹਾਲਾਤਾਂ 'ਚ ਕਰ ਰਹੇ ਹਾਂ। ਜਿਹੋ ਜਿਹੀ ਮੈਂ ਤਿਆਰੀ ਕਰਵਾ ਸਕਦੀ ਸੀ, ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਚੰਗਾ ਕਰਨ ਦੀ। ਚੱਲ ਠੀਕ ਹੈ, ਪਰ ਪਤਾ ਸੀ ਨਾ ਮੇਰੇ ਸਹੁਰੇ ਵੀ ਆਉਣਗੇ, ਮੇਰੇ ਸਹੁਰਿਆਂ ਲਈ ਥੋੜਾ ਅਲੱਗ ਕੁਝ ਬਣਵਾ ਦਿੰਦੇ। ਹੁਣ ਮੈਨੂੰ ਸਾਰੀ ਉਮਰ ਸੁਣਨਾ ਪੈਣਾ ਹੈ ਕਿ ਤੇਰੇ ਪੇਕਿਆਂ ਨੇ ਵਿਆਹ 'ਚ ਮਿੱਠੇ ਵਿੱਚ ਇਕੱਲੀਆਂ ਜਲੇਬੀਆਂ ਨਾਲ ਸਾਰ ਦਿੱਤਾ। ਦੋਹਾਂ ਨਨਦ ਭਰਜਾਈ ਵਿਚਲੀ ਗੱਲਬਾਤ ਦੌਰਾਨ ਮਾਹੀ ਦੀ ਸੱਸ ਸਭ ਕੁਝ ਦੂਰੋਂ ਵੇਖ ਰਹੀ ਸੀ। ਉਹ ਆਪਣੇ ਨਾਲ ਦੀਆਂ ਸਹੇਲੀਆਂ ਕੋਲੋਂ ਉੱਠ ਕੇ ਕੋਲ ਆਉਂਦੀ ਹੈ ਤੇ ਪੁੱਛਣ ਲੱਗਦੀ ਹੈ, ਮਾਹੀ ਪੁੱਤ, ਤੂੰ ਜਾ, ਤੇਰੇ ਪੇਕੇ ਤੈਨੂੰ ਲੱਭਦੇ ਪਏ ਨੇ, ਮੈਂ ਆਪੇ ਕੁਝ ਲੈ ਕੇ ਖਾ ਲਵਾਂਗੀ। ਇਹ ਪਲੇਟ ਤੂੰ ਆਪਣੇ ਨਾਲ ਲੈ ਜਾ, ਮੈਨੂੰ ਪਤਾ ਸਵੇਰ ਦੀ ਭੱਜ ਦੌੜ 'ਚ ਤੂੰ ਅਜੇ ਕੁਝ ਵੀ ਨਹੀਂ ਖਾਧਾ। ਮਾਹੀ ਚਲੀ ਜਾਂਦੀ ਹੈ ਤੇ ਹੁਣ ਮਾਹੀ ਦੀ ਨਨਦ ਤੇ ਸੱਸ ਇਕੱਲੀਆਂ ਹੁੰਦੀਆਂ ਹਨ। ਸੱਸ ਨੂੰਹ ਦੀ ਆਪਸ ਦੀ ਗੱਲ ਸੁਣ ਕੇ ਮਾਹੀ ਦੀ ਨਨਦ ਬੜਾ ਈ ਮੂੰਹ ਬਣਾ ਕੇ ਆਖਦੀ ਹੈ, ਕੀ ਗੱਲ, ਮਾਂ ਧੀ ਨਾਲੋਂ ਜ਼ਿਆਦਾ ਪਿਆਰ ਨੂੰਹ ਦਾ ਆਉਂਦਾ ਹੈ? ਹਾਂ, ਮੇਰਾ ਤੇ ਮੇਰੇ ਪੁੱਤ ਦਾ ਘਰ ਜੋ ਵਸਦਾ ਰਹਿ ਗਿਆ, ਨਹੀਂ ਤੇ ਲੋਕਾਂ ਨੇ ਮੇਰੇ ਪੁੱਤਰ ਦੇ ਮਰਨ ਮਗਰੋਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਸੀ ਕਿ ਮਾਹੀ ਤੇ ਉਸਦੀ ਧੀ ਨੂੰ ਘਰੋਂ ਕੱਢਣ ਦੀਆਂ ਤੇ ਜਾਇਦਾਦ ਹੜੱਪਣ ਦੀਆਂ। ਮਾਂ ਨੇ ਗੁੱਸੇ 'ਚ ਆਖਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਂ, ਸਿੱਧਾ ਸਿੱਧਾ ਕਹੋ। ਲੈ ਸੁਣ ਫਿਰ, ਮੈਂ ਸਭ ਜਾਣਦੀ ਹਾਂ ਜੋ ਤੂੰ ਵਕੀਲ ਨੂੰ ਕਹਿ ਕੇ ਆਪਣੇ ਪਿਤਾ ਜੀ ਦੀ ਵਸੀਅਤ ਨੂੰ ਬਦਲਾਉਣ ਦੀ ਕੋਸ਼ਿਸ਼ ਕੀਤੀ ਸੀ। ਫਿਰ ਮੈਂ ਗਲਤ ਵੀ ਕੀ ਕਰ ਰਹੀ ਸੀ? ਮੇਰਾ ਹੱਕ ਬਣਦਾ ਹੈ। ਹਾਂ, ਬਣਦਾ ਸੀ ਜਦ ਤੱਕ ਤੂੰ ਸਹੀ ਸੀ, ਪਰ ਜਦ ਤੋਂ ਤੂੰ ਆਪਣੀ ਭਾਬੀ ਤੇ ਭਤੀਜੀ ਲਈ ਮਾੜਾ ਸੋਚਣਾ ਸ਼ੁਰੂ ਕਰ ਦਿੱਤਾ, ਤੇਰਾ ਕੋਈ ਹੱਕ ਨਹੀਂ ਮੈਂ ਸਮਝਦੀ। ਤੂੰ ਤੇ ਆਪਣੇ ਪੇਕਿਆਂ ਦਾ ਘਰ ਆਪ ਉਜਾੜਨ ਵਾਲੀ ਸੀ। ਓਨਾ ਦੁੱਖ ਮੈਨੂੰ ਮੇਰੇ ਪੁੱਤ ਦੀ ਮੌਤ ਦਾ ਨਹੀਂ ਸੀ ਹੋਇਆ ਜਿੰਨਾ ਤੇਰੀਆਂ ਇਹਨਾਂ ਹਰਕਤਾਂ ਦਾ ਹੋਇਆ ਸੀ। ਹੋਰ ਆਪਣਾ ਹੱਕ ਮੰਗਣਾ ਗੁਨਾਹ ਨਹੀਂ ਹੈ। ਹਾਂ, ਨਹੀਂ ਹੈ, ਪਰ ਰਿਸ਼ਤਿਆਂ ਦੇ ਦਾਇਰੇ 'ਚ ਰਹਿ ਕੇ ਕੀਤੇ ਫੈਸਲੇ ਇਹ ਸਾਨੂੰ ਦੂਜਿਆਂ ਦੇ ਸਾਹਮਣੇ ਖੜੇ ਹੋਣ ਦੀ ਹਿੰਮਤ ਦਿੰਦੇ ਨੇ, ਨਾ ਕਿ ਲਾਲਚ ਵਿੱਚ ਆ ਕੇ ਕੀਤੇ ਗਏ ਫੈਸਲੇ।
ਹੁਣ ਤੁਸੀਂ ਮੈਨੂੰ ਉਸ ਮਾਹੀ ਨਾਲੋਂ ਘੱਟ ਸਮਝ ਰਹੇ ਹੋ, ਯਾਦ ਰੱਖੋ ਮੈਂ ਤੁਹਾਡੀ ਧੀ ਹਾਂ। ਜਿਵੇਂ ਹੀ ਮਾਹੀ ਦੀ ਨਨਦ ਨੇ ਐਨਾ ਕਿਹਾ ਤਾਂ ਉਸ ਦੀ ਸੱਸ ਨੇ ਗਰਜਵੀਂ ਆਵਾਜ਼ 'ਚ ਕਿਹਾ, ਹੁਣ ਤੂੰ ਇੱਥੋਂ ਚਲੀ ਜਾ, ਮੇਰਾ ਦਿਮਾਗ ਪਹਿਲਾਂ ਹੀ ਗਰਮ ਹੋਇਆ ਪਿਆ, ਐਵੇਂ ਕਿਤੇ। ਐਨਾ ਆਖਦੀ ਹੋਈ ਮਾਹੀ ਦੀ ਸੱਸ ਆਪਣੇ ਖਾਣੇ ਦੀ ਪਲੇਟ ਲੈ ਕੇ ਆਪਣੇ ਪੁੱਤ ਦੇ ਸਹੁਰਿਆਂ ਦੇ ਨਾਲ ਬੈਠ ਜਾਂਦੀ ਹੈ ਤੇ ਮਾਹੀ ਦੀ ਨਨਦ ਆਪਣੇ ਪੇਕੇ ਹੋਣ ਦੇ ਬਾਵਜੂਦ ਇਕੱਲੀ ਬੈਠੀ ਖਾਣਾ ਖਾ ਰਹੀ ਹੁੰਦੀ ਹੈ ਤੇ ਪੂਰੇ ਵਿਆਹ ਵਿੱਚ ਇਕੱਲਾਪਣ ਮਹਿਸੂਸ ਕਰਦੀ ਹੈ ਤੇ ਲਾਲਚ ਦੇ ਕਾਰਨ ਇਕੱਲੀ ਰਹਿ ਜਾਂਦੀ ਹੈ।